ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Puadh ale ਵਿੱਚ। ਅੱਜ ਆਪਾਂ ਉਸ ਇਨਸਾਨ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਪੰਜਾਬੀ ਇੰਡਸਟਰੀ ਦੇ ਨਾਮੀ ਸਿੰਗਰਾਂ ਨੂੰ ਆਪਣੇ ਲਿਖੇ ਹੋਏ ਗਾਣੇ ਦਿੱਤੇ ਤੇ ਉਹ ਸੁਪਰ ਡੂਪਰ ਹਿੱਟ ਹੋਏ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਪੰਜਾਬੀ ਗੀਤਕਾਰ Jang Dhillon ਦੀ, ਜਿਸ ਦਾ ਨਾਂ ਅੱਜ ਦੀ ਦੁਨੀਆ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ। ਅੱਜ ਆਪਾਂ Jang Dhillon ਦੇ ਜੀਵਨ, ਪੜ੍ਹਾਈ, Family ਅਤੇ Struggle life ਬਾਰੇ ਗੱਲ ਕਰਾਂਗੇ। ਸੋ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, Jang Dhillon Ludhiana ਦੇ ਪਿੰਡ ਪੁੜੈਣ ਦਾ ਰਹਿਣ ਵਾਲਾ ਹੈ, ਜੋ ਕਿ ਮੁੱਲਾਂਪੁਰ ਦਾਖਾਂ ਦੇ ਕੋਲ ਪੈਂਦਾ ਹੈ। Jang Dhillon ਆਪਣੇ ਪਿੰਡ ਦਾ ਜ਼ਿਕਰ ਆਪਣੇ ਹਰ ਇੱਕ ਗਾਣੇ ਵਿੱਚ ਕਰਦਾ ਹੈ। Jang Dhillon ਦਾ ਅਸਲ ਨਾਮ ਜੰਗਦੀਪ ਸਿੰਘ ਢਿੱਲੋਂ ਹੈ। ਜੇਕਰ ਆਪਾਂ Jang Dhillon ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਵਿੱਚ ਤਿੰਨ ਭੈਣਾਂ ਨੇ ਜੋ ਕਿ ਵਿਆਹੀਆਂ ਹੋਈਆਂ ਨੇ ਤੇ ਇਹਨਾਂ ਦੇ ਮਾਤਾ ਪਿਤਾ ਇਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਜੇਕਰ ਆਪਾਂ Jang Dhillon ਦੇ ਵਿਆਹ ਦੀ ਗੱਲ ਕਰੀਏ ਤਾਂ Jang Dhillon ਦਾ ਵਿਆਹ ਹੋ ਚੁੱਕਾ ਹੈ ਤੇ ਇਹਨਾਂ ਦੀ ਵਾਈਫ ਦਾ ਨਾਮ ਜੈਸਮੀਨ ਹੈ। Jang Dhillon ਦੀਆਂ ਦੋ ਧੀਆਂ ਵੀ ਨੇ। Jang Dhillon ਨੂੰ ਅੱਠਵੀਂ ਨੌਵੀਂ ਜਮਾਤ ਤੋਂ ਹੀ ਲਿਖਣ ਦਾ ਸ਼ੌਂਕ ਪੈ ਗਿਆ ਸੀ ਤੇ Jang Dhillon ਗਾਣੇ ਲਿਖ ਕੇ ਫੇਸਬੁੱਕ ਅਕਾਊਂਟ ਉੱਤੇ ਪਾ ਦਿੰਦਾ ਸੀ ਤੇ ਇੱਕ ਦਿਨ Jang Dhillon ਨੂੰ ਫੋਨ ਆਇਆ ਤੇ ਉਸਨੇ Jang Dhillon ਤੋਂ ਗਾਣਾ ਲੈਣ ਦੀ ਗੱਲ ਕੀਤੀ ਤੇ Jang Dhillon ਨੇ ਪੈਂਤੀ ਸੌ ਰੁਪਏ ਵਿੱਚ ਆਪਣਾ ਗਾਣਾ ਦੇ ਦਿੱਤਾ। ਤੇ ਅੱਜ ਦੇ ਟਾਈਮ ਵਿੱਚ Jang Dhillon ਦੁਆਰਾ ਲਿਖੇ ਤੇ ਮਸ਼ਹੂਰ ਪੰਜਾਬੀ ਸਿੰਗਰਾਂ ਦੁਆਰਾ ਗਾਏ ਗਏ ਗਾਣਿਆਂ ਦੀ ਗੱਲ ਕਰੀਏ ਜੋ ਕਿ ਬਹੁਤ ਹੀ ਸੁਪਰ ਹਿੱਟ ਹੋਏ ਨੇ, ਤੇ ਉਹ ਨੇ TIGER ਦੁਆਰਾ ਜੰਗਲ ਦਾ ਰਾਜਾ, ਬੀਰਬਲ, ਮੁਲਤਾਨ, ਕੌਣ ਹੋਊ, ਲਾਈਫ ਕੋਡ ਤੇ gulabsidhu ਦੁਆਰਾ ਗਾਏ ਗਏ ਲਾਹੌਰ Song, ਯਾਦਗਾਰ, ਯਸ ਨੋ, ਸਵਾਦ, ਆਣ ਮਿਲੋ, ਸੱਠ ਪੌਂਡ ਅਤੇ ਅਸਲੇ ਵਰਗੇ ਮਸ਼ਹੂਰ Song ਨੇ ਜੋ ਕਿ Jang Dhillon ਦੁਆਰਾ ਲਿਖੇ ਗਏ ਨੇ। ਤੇ Jang Dhillon ਦਾ ਕਹਿਣਾ ਹੈ ਉਹ ਜਲਦ ਹੀ ਆਪਣੇ ਚਾਹਣ ਵਾਲਿਆਂ ਲਈ ਇੱਕ ਫਿਲਮ ਦੀ ਸਟੋਰੀ ਲੈ ਕੇ ਆਉਣਗੇ। ਸੋ ਦੋਸਤੋ, ਇਹ ਸੀ Jang Dhillon ਦੇ ਜੀਵਨ ਬਾਰੇ ਛੋਟੀ ਜਿਹੀ ਝਲਕ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਸਾਡੇ YouTube channel Puadh ale ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।